ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Punjab Speaks ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਗੱਲ ਕਰਦੇ ਹਾਂ gurdwara paonta sahib। Gurdwara Paonta Sahib Himachal Pradesh ਦੇ ਸਿਰਮੌਰ ਜ਼ਿਲ੍ਹੇ ਵਿੱਚ ਸਥਿਤ ਹੈ। ਇਹ ਸਿੱਖਾਂ ਲਈ ਇੱਕ ਮਹੱਤਵਪੂਰਨ ਕੇਂਦਰ ਹੈ। ਸ਼੍ਰੀ guru Gobind Singh Ji ਦੀ ਯਾਦ ਵਿੱਚ ਪਵਿੱਤਰ ਹੈ, ਜੋ ਆਪਣੇ ਪਿਤਾ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਤੋਂ ਉਪਰੰਤ ਬਾਅਦ ਇੱਥੇ ਠਹਿਰੇ ਸਨ। ਇਹ ਉਹ ਥਾਂ ਹੈ ਜਿੱਥੇ ਦਸਮ ਗ੍ਰੰਥਾਂ ਦੀਆਂ ਜ਼ਿਆਦਾਤਰ ਬਾਣੀਆਂ guru Gobind Singh Ji ਦੁਆਰਾ ਲਿਖੀਆਂ ਗਈਆਂ। ਪਾਉਂਟਾ ਸਾਹਿਬ ਜਮਨਾ ਨਦੀ ਦੇ ਕਿਨਾਰੇ ਇੱਕ ਵੱਡਾ gurudwara ਸਾਹਿਬ ਹੈ। ਇਹ ਦਰਿਆ ਹਿਮਾਚਲ ਪ੍ਰਦੇਸ਼ ਅਤੇ ਉੱਤਰਾਖੰਡ ਰਾਜਾਂ ਦੀਆਂ ਸਰਹੱਦ ਤੇ ਹੈ। ਕਸਬੇ ਦਾ ਨਾਮ ਪੌਣ ਤੋਂ ਲਿਆ ਗਿਆ ਹੈ, ਜਿਸ ਦਾ ਅਰਥ ਹੈ ਪੈਰ, ਕਿਉਂਕਿ ਗੁਰੂ ਜੀ ਦੇ ਘੋੜੇ ਨੇ ਇਸ ਸਥਾਨ ਤੋਂ ਰੁਕਣ ਅਤੇ ਨਾ ਜਾਣ ਦਾ ਫੈਸਲਾ ਕੀਤਾ ਸੀ। ਗੁਰੂ ਜੀ ਨੇ ਮੌਕੇ ਤੇ ਡੇਰਾ ਲਗਾਉਣ ਦਾ ਫੈਸਲਾ ਕੀਤਾ। ਸੋਲਾਂ ਸੌ ਪਚਾਸੀ ਤੋਂ ਸੋਲਾਂ ਸੌ ਉਨਾਨਵੇਂ ਤੱਕ guru Gobind Singh Ji ਨੇ ਖਾਲਸਾ ਪੰਥ ਦੀ ਸਥਾਪਨਾ ਲਈ ਅਨੰਦਪੁਰ ਸਾਹਿਬ ਵਾਪਸ ਆਉਣ ਤੋਂ ਪਹਿਲਾਂ ਇੱਥੇ ਬਹੁਤ ਸਾਰੀਆਂ ਧਾਰਮਿਕ ਅਤੇ ਕਵੀ ਰਚਨਾਵਾਂ ਲਿਖੀਆਂ। gurdwara paonta sahib ਦਾ ਇਤਿਹਾਸ। gurdwara paonta sahib ਉਸ ਥਾਂ ਤੇ ਸਥਿਤ ਹੈ ਜਿੱਥੇ ਸੋਲਾਂ ਸਾਲ ਦੀ ਉਮਰ ਵਿੱਚ guru Gobind Singh Ji ਨੇ ਸਿਰਮੌਰ ਦੇ ਰਾਜ ਵਿੱਚ ਪਹਿਲੀ ਵਾਰ ਪੈਰ ਛੂਹਣ ਲਈ ਆਪਣੇ ਘੋੜੇ ਤੋਂ ਉਤਰੇ ਸੀ। ਗੁਰੂ ਜੀ ਨੂੰ ਸਿਰਮੌਰ ਦੇ ਸ਼ਾਸਕ ਰਾਜਾ ਮੇਦਨੀ ਪ੍ਰਕਾਸ਼ ਨੇ ਆਪਣੇ ਰਾਜ ਦਾ ਦੌਰਾ ਕਰਨ ਲਈ ਸੱਦਾ ਦਿੱਤਾ ਸੀ। ਰਾਜਾ, ਜਿਵੇਂ ਕਿ ਹੋਰ ਕਹਾਣੀਆਂ ਦੱਸੀਆਂ ਹਨ, ਸ਼ਕਤੀਸ਼ਾਲੀ ਸਿੱਖ ਗੁਰੂ ਨਾਲ ਇੱਕ ਮਜ਼ਬੂਤ ਰਿਸ਼ਤਾ ਸਥਾਪਿਤ ਕਰਨ ਲਈ ਆਸ਼ਾਵੰਦ ਸੀ। ਸਨਮਾਨ ਦੇ ਵਿਸ਼ੇਸ਼ ਸੰਕੇਤ ਵਜੋਂ ਰਾਜਾ, ਉਹਨਾਂ ਦਰਬਾਰ ਦੇ ਮੈਂਬਰਾਂ ਅਤੇ ਉਹਨਾਂ ਦੇ ਸ਼ਹਿਰ ਦੇ ਪ੍ਰਮੁੱਖ ਵਪਾਰੀਆਂ ਨੇ ਰਾਜ ਦੀ ਰਾਜਧਾਨੀ ਨਾਹਨ ਵਿੱਚ ਆਪਣੇ ਮਹਿਲ ਦੀ ਸੁਰੱਖਿਆ ਨੂੰ ਛੱਡ ਦਿੱਤਾ ਸੀ ਤਾਂ ਕਿ ਉਹ ਆਪਣੇ ਮਹਿਮਾਨ ਅਤੇ ਸਿੱਖਾਂ ਦੀ ਵੱਡੀ ਫੌਜ, ਸੰਗਤ ਅਤੇ ਸੈਨਿਕਾਂ ਦਾ ਸਵਾਗਤ ਕਰਨ ਦੇ ਨਾਲ-ਨਾਲ ਅਜਿਹੇ ਖਤਰਨਾਕ ਸਮਿਆਂ ਵਿੱਚ ਇਹ ਬਹੁਤ ਜ਼ਿਆਦਾ ਸੁਰੱਖਿਆ ਸੀ। ਸ਼੍ਰੀਨਗਰ ਦੇ ਰਾਜਾ ਗੜਵਾਲ ਫਾਹ ਸ਼ਾਹ ਨੇ ਹਾਲ ਹੀ ਵਿੱਚ ਕੁਝ ਪਿੰਡਾਂ ਉੱਤੇ ਕਬਜ਼ਾ ਕਰ ਲਿਆ ਸੀ ਅਤੇ ਫਿਰ ਉਹ ਉੱਥੇ ਮੁਗਲ ਸਿਪਾਹੀਆਂ ਦੇ ਘੁੰਮਦੇ ਫਿਰਦੇ ਟੋਲੇ ਸਨ, ਜਿਸ ਬਾਰੇ ਚਿੰਤਾ ਸੀ। ਮਹਿਮਾਨਾਂ ਦੇ ਆਉਣ ਦੀ ਉਡੀਕ ਵਿੱਚ ਆਪਣੇ ਮਹਿਲ ਜਾਂ ਕਿਲ੍ਹੇ ਦੀ ਸੁਰੱਖਿਆ ਵਿੱਚ ਰਹਿਣਾ ਸੌਖਾ ਹੁੰਦਾ, ਪਰ ਵਿਸ਼ੇਸ਼ ਨਮਸਕਾਰ ਦਾ ਮਤਲਬ ਇਹੀ ਯਕੀਨੀ ਬਣਾਉਣਾ ਸੀ ਕਿ ਗੁਰੂ ਜੀ ਅਤੇ ਉਹਨਾਂ ਦੇ ਸਿੱਖਾਂ ਦਾ ਵਿਸ਼ੇਸ਼ ਤੌਰ ਤੇ ਸਵਾਗਤ ਕੀਤਾ ਗਿਆ ਹੋਵੇ। ਨਿੱਘੇ ਸਵਾਗਤ ਦਾ ਸਪਸ਼ਟ ਤੌਰ ਤੇ ਲੋੜੀਂਦਾ ਪ੍ਰਭਾਵ ਲਿਖਤੀ ਬਿਰਤਾਂਤ ਛੱਡਣਗੇ, ਜਿਸ ਵਿੱਚ ਉਹਨਾਂ ਨੇ ਪਾਉਂਟਾ ਸਾਹਿਬ ਵਿਖੇ ਆਪਣੇ ਸਮੇਂ ਨੂੰ ਆਪਣੇ ਜੀਵਨ ਦੇ ਸਭ ਤੋਂ ਖੁਸ਼ਹਾਲ ਅਤੇ ਖੂਬਸੂਰਤ ਸਾਲਾਂ ਵਜੋਂ ਦਰਸਾਇਆ। ਗੁਰੂ ਜੀ ਨੇ ਲਿਖਿਆ, ਮੈਂ ਜਮਨਾ ਦੇ ਕਿਨਾਰੇ ਆਪਣੇ ਆਪ ਦਾ ਆਨੰਦ ਮਾਣਿਆ ਅਤੇ ਵੱਖ-ਵੱਖ ਕਿਸਮਾਂ ਦੇ ਮਨੋਰੰਜਨ ਦੇਖੇ। ਪਾਉਂਟਾ ਸਾਹਿਬ ਜਮਨਾ ਨਦੀ ਦੇ ਕੰਢੇ ਤੇ ਬਣਵਾਇਆ ਗਿਆ ਸੀ। ਗੁਰੂ ਜੀ ਨੇ ਅਤੇ ਉਹਨਾਂ ਦੇ ਪਰਿਵਾਰ ਲਈ ਬਣਾਏ ਗਏ ਕਿਲ੍ਹੇ ਵਰਗੇ ਘਰ ਵਜੋਂ ਆਪਣਾ ਜੀਵਨ ਸ਼ੁਰੂ ਕੀਤਾ ਗਿਆ ਸੀ ਅਤੇ ਇਸ ਦੇ ਅੰਦਰਲੇ ਹਿੱਸੇ ਵਿੱਚ ਗੁਰਦੁਆਰੇ ਦੇ ਨਾਲ ਇੱਕ ਕਿਲ੍ਹਾ ਬਣ ਕੇ ਸਮਾਪਤ ਹੋਇਆ ਸੀ। ਕਿਲ੍ਹਾ ਰਿਕਾਰਡ ਸਮੇਂ ਵਿੱਚ ਰਾਜਾ ਦੇ ਬੰਦਿਆਂ ਦੁਆਰਾ ਗੁਰੂ ਦੇ ਸਿੱਖਾਂ ਦੀ ਸਹਾਇਤਾ ਨਾਲ ਬਣਵਾ ਬਣਾਇਆ ਗਿਆ ਸੀ। ਕਈਆਂ ਨੇ ਸੁਝਾਅ ਦਿੱਤਾ ਕਿ ਬਿਲਡਰ ਵਾਧੂ ਊਰਜਾ ਨਾਲ ਭਰੇ ਹੋਏ ਸਨ, ਕਿਉਂਕਿ ਉਹ ਗੁਰੂ ਜੀ ਦੇ ਨਵੇਂ ਘਰ ਨੂੰ ਉਸ ਦੇ ਉਹਨਾਂ ਦੇ ਜਨਮ ਦਿਨ ਤੋਂ ਪਹਿਲਾਂ ਪੂਰਾ ਕਰਨਾ ਚਾਹੁੰਦੇ ਸਨ। ਉਸ ਸਮੇਂ ਇਸ ਜਗ੍ਹਾ ਦੇ ਆਲੇ ਦੁਆਲੇ ਜੰਗਲ ਹਰ ਕਿਸਮ ਦੇ। ਗੁਰੂ ਜੀ ਪਾਉਂਟਾ ਸਾਹਿਬ ਵਿਖੇ ਨਿਵਾਸ ਕਰਦੇ ਹਨ। ਇੰਨਾ ਸੁੰਦਰ ਮਾਹੌਲ ਵਿੱਚ ਗੁਰੂ ਜੀ ਨੇ ਨਾ ਸਿਰਫ ਆਪਣੇ ਯੋਧੇ ਨੂੰ ਮਾਰਸ਼ਲ ਆਰਟ ਵਿੱਚ ਸ਼ਿਕਾਰ ਕਰਨ ਅਤੇ ਸਿਖਲਾਈ ਦੇਣ ਵਿੱਚ ਰੁੱਝੇ, ਬਲਕਿ ਉਹਨਾਂ ਦੇ ਸਾਹਿਤਕ ਗਤੀਵਿਧੀਆਂ ਵਿੱਚ ਵੀ ਆਪਣਾ ਬਹੁਤ ਸਾਰਾ ਸਮਾਂ ਬਿਤਾਇਆ। ਕਈ ਧਾਰਮਿਕ ਰਚਨਾਵਾਂ ਦੇ ਨਾਲ-ਨਾਲ ਜਾਪ ਸਾਹਿਬ ਸਮੇਤ ਬਹਾਦਰੀ ਦੀਆਂ ਕਵਿਤਾਵਾਂ, ਸਵਈਏ ਪਾਤਸ਼ਾਹੀ ਦਸਵੀਂ ਦੀ ਅਤੇ ਚੰਡੀ ਦੀ ਵਾਰ ਦੀ ਰਚਨਾ ਕੀਤੀ। ਉਹਨਾਂ ਨੇ ਭਾਰਤ ਦੇ ਬਵੰਜਾ ਸਭ ਤੋਂ ਵੱਧ ਪ੍ਰਤਿਭਾਸ਼ਾਲੀ ਕਵੀ ਲੇਖਕਾਂ ਨਾਲ ਆਪਣਾ ਦਰਬਾਰ ਕਚਹਿਰੀ ਭਰਿਆ, ਜਿਨ੍ਹਾਂ ਵਿੱਚੋਂ ਬਹੁਤ ਸਾਰੇ ਪ੍ਰਾਚੀਨ ਸ਼ਹਿਰ ਬਨਾਰਸ ਤੋਂ ਆਏ ਸਨ। ਉਹਨਾਂ ਵਿੱਚੋਂ ਜ਼ਿਆਦਾਤਰ ਭਾਰਤ ਦੇ ਸਾਹਿਤ ਦੇ ਪ੍ਰਾਚੀਨ ਕਲ ਕਲਾਮਿਕ ਨੂੰ ਪੁਜਾਰੀਆਂ ਅਤੇ ਖੱਤਰੀ ਵਿਦਵਾਨਾਂ ਦੀ ਸੰਸਕ੍ਰਿਤ ਤੋਂ ਬ੍ਰਿਜ ਜਾਂ ਪੰਜਾਬੀ ਲੋਕਾਂ ਦੀਆਂ ਸਥਾਨਕ ਭਾਸ਼ਾਵਾਂ ਵਿੱਚ ਅਨੁਵਾਦ ਕਰਨ ਦਾ ਕੰਮ ਕਰਦੇ ਹਨ। ਗੁਰੂ ਜੀ ਨੇ ਪਾਉਂਟਾ ਸਾਹਿਬ ਨੂੰ ਸੁੰਦਰ ਬਣਾਉਣ ਲਈ ਵੀ ਕਈ ਕਦਮ ਚੁੱਕੇ। ਇਲਾਕਾ ਛੱਡਣ ਤੋਂ ਪਹਿਲਾਂ ਗੁਰੂ ਜੀ ਅਤੇ ਉਹਨਾਂ ਦੀ ਫੌਜ ਨੇ ਕੁਝ ਗੁਆਂਢੀ ਪਹਾੜੀ ਮੁਖੀਆਂ ਨੂੰ ਹਰਾਇਆ, ਜਿਨ੍ਹਾਂ ਨੇ ਆਪਣੇ ਸ਼ਬਦਾਂ ਵਿੱਚ ਬਿਨਾਂ ਕਿਸੇ ਕਾਰਨ ਉਹਨਾਂ ਤੇ ਹਮਲਾ ਕੀਤਾ ਸੀ। ਭੰਗਾਣੀ ਦੀ ਲੜਾਈ ਵਜੋਂ ਜਾਣੀ ਜਾਂਦੀ ਇਹ ਲੜਾਈ ਗੁਰੂ ਜੀ ਦੀ ਪਹਿਲੀ ਲੜਾਈ ਸੀ ਅਤੇ ਉਹਨਾਂ ਦੀ ਪਹਿਲੀ ਜਿੱਤ ਸੀ। ਬਾਅਦ ਵਿੱਚ ਉਹਨਾਂ ਨੇ ਨਦੌਣ ਦੀ ਲੜਾਈ ਵਿੱਚ ਕੁਝ ਪਹਾੜੀ ਰਾਜਿਆਂ ਦੀ ਸਹਾਇਤਾ ਕੀਤੀ, ਜਿਸ ਵਿੱਚ ਉਹਨਾਂ ਦੇ ਸਿੱਖਾਂ ਦੇ ਅਲੀਫ ਖਾਂ ਦੀ ਮੁਗਲ ਫੌਜ ਨੂੰ ਰਸਤੇ ਵਿੱਚ ਲਿਆਉਣ ਵਿੱਚ ਸਹਾਇਤਾ ਕੀਤੀ, ਜਿਸ ਨੂੰ ਮੁਗਲ ਬਾਦਸ਼ਾਹ ਔਰੰਗਜ਼ੇਬ ਨੂੰ ਬਕਾਇਆ ਫੰਡ ਇਕੱਠਾ ਕਰਨ ਲਈ ਭੇਜਿਆ ਸੀ। ਇਹ ਇਤਿਹਾਸਿਕ ਲੜਾਈ ਉਸ ਸਥਾਨ ਤੇ ਲੜੀ ਗਈ ਸੀ।
ਜਿੱਥੇ gurudwara ਸ਼੍ਰੀ ਕਵੀ ਦਰਬਾਰ ਸੀ, ਉਹੀ ਸਥਾਨ ਜੋ ਕਿ ਕਿਸੇ ਸਮੇਂ ਗੁਰੂ ਜੀ ਦੇ ਪ੍ਰਸਿੱਧ ਕਵੀ ਦਰਬਾਰਾਂ ਲਈ ਵਰਤਿਆ ਜਾਂਦਾ ਸੀ, ਜਿੱਥੇ ਨੇੜੇ ਦੀ ਜਮਨਾ ਦੇ ਨਦੀ ਦੇ ਸ਼ੋਰ ਨੇ ਕਵੀਆਂ ਨੂੰ ਗੁਰੂ ਜੀ ਕੋਲ ਸ਼ਿਕਾਇਤ ਕੀਤੀ ਸੀ। ਇਹ ਕਿਹਾ ਜਾਂਦਾ ਹੈ ਕਿ ਉਹਨਾਂ ਦੀਆਂ ਸ਼ਿਕਾਇਤਾਂ ਦੇ ਜਵਾਬ ਵਿੱਚ guru Gobind Singh Ji ਦੇ ਆਸ਼ੀਰਵਾਦ ਨਾਲ ਇੱਕ ਵਾਰ ਗਰਜਣ ਵਾਲੀ ਜਮਨਾ gurdwara ਸਾਹਿਬ ਤੋਂ ਲੰਘਦਿਆਂ ਹੀ ਚੁੱਪ ਹੋ ਗਈ ਸੀ, ਜਿਸ ਤੋਂ ਪਹਿਲਾਂ ਕਿ ਉਹ ਅਨੰਦਪੁਰ ਸਾਹਿਬ ਦੇ ਨਾਂ ਨਾਲ ਜਾਣੇ ਜਾਂਦੇ ਸ਼ਹਿਰ ਵਾਪਸ ਜਾਣ ਤੋਂ ਪਹਿਲਾਂ ਉਹਨਾਂ ਨੇ ਭਾਈ ਬਿਸ਼ਨ ਜੀ ਨੂੰ ਗੜ੍ਹੀ ਵਰਗੇ ਕੰਪਲੈਕਸ ਅਤੇ ਇਸ ਦੇ ਅੰਦਰ gurdwara ਸਾਹਿਬ ਦੀ ਦੇਖਭਾਲ ਲਈ ਨਿਯੁਕਤ ਕੀਤਾ ਸੀ। ਪਾਉਂਟਾ ਸਾਹਿਬ ਪਹੁੰਚਣਾ। ਪਾਉਂਟਾ ਸਾਹਿਬ ਸੜਕ ਰਾਹੀਂ ਯਮੁਨਾ ਨਗਰ ਪੈਂਹਠ ਕਿਲੋਮੀਟਰ, ਨਾਹਨ ਬਿਆਲੀ ਕਿਲੋਮੀਟਰ, ਅੰਬਾਲਾ ਇੱਕ ਸੌ ਵੀਹ ਕਿਲੋਮੀਟਰ ਨਾਲ ਜੁੜਿਆ ਹੋਇਆ ਹੈ ਅਤੇ ਪਾਉਂਟਾ ਫੇਰੀ ਰਾਹੀਂ ਦਰਿਆ ਪਾਰ ਕਰਕੇ ਦੇਹਰਾਦੂਨ ਪੰਜਾਹ ਕਿਲੋਮੀਟਰ ਤੋਂ ਵੀ ਪਹੁੰਚਿਆ ਜਾ ਸਕਦਾ ਹੈ। ਇਹ ਅੰਬਾਲਾ ਸ਼ਹਿਰ ਤੋਂ ਲਗਭਗ ਇੱਕ ਸੌ ਵੀਹ ਕਿਲੋਮੀਟਰ ਦੂਰ ਹੈ। ਹੇਠਲੇ ਹਿਮਾਲਿਆ ਦਾ ਜਾਦੂ ਉਹਨਾਂ ਸ਼ਰਧਾਲੂਆਂ ਦੇ ਦਿਮਾਗ 'ਤੇ ਕੰਮ ਕਰਦਾ ਹੈ ਜੋ ਮਹਾਨ ਗੁਰੂ ਜੀ ਨੂੰ ਸ਼ਰਧਾਂਜਲੀ ਦੇਣ ਲਈ ਇੱਥੇ ਆਉਂਦੇ ਹਨ। ਇਸ ਦੇ ਬਾਹਰ ਬਾਲ ਬਗੀਚਿਆਂ, ਹਰੇ ਭਰੇ ਮੈਦਾਨਾਂ ਅਤੇ ਉੱਚੇ ਸਦਾਬਹਾਰ ਰੁੱਖਾਂ ਨਾਲ ਬਣੀ ਬਣੀਆਂ ਹਨ, ਜੋ ਜਮਨਾ ਦੇ ਪਾਣੀਆਂ ਦੀਆਂ ਗੂੰਜਦੀਆਂ ਆਵਾਜ਼ਾਂ ਨੂੰ ਗੂੰਜਾਉਂਦੀਆਂ ਹਨ। guru Gobind Singh Ji ਦੇ ਵੱਡੇ ਸੁਪੁੱਤਰ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦਾ ਜਨਮ ਪਾਉਂਟਾ ਸਾਹਿਬ ਵਿਖੇ ਹੋਇਆ। ਇੱਥੇ ਹੀ ਗੁਰੂ ਜੀ ਨੇ ਦਸਮ ਗ੍ਰੰਥ ਦਾ ਵੱਡਾ ਹਿੱਸਾ ਲਿਖਿਆ। ਅੱਜ ਇੱਕ ਅਜਾਇਬ ਘਰ ਪਾਉਂਟਾ ਸਾਹਿਬ ਵਿਖੇ gurudwara ਆਪਣੇ ਦਿਨਾਂ ਦੁਆਰਾ ਵਰਤੇ ਗਏ ਕਲਮਾਂ ਅਤੇ ਹਥਿਆਰਾਂ ਨੂੰ ਪ੍ਰਦਰਸ਼ਿਤ ਕਰਦਾ ਹੈ। ਇਹ ਉਹ ਸਥਾਨ ਵੀ ਸੀ ਜਿੱਥੇ ਪਾਉਂਟਾ ਨੇੜੇ ਸੰਡੌਰਾ ਵਿੱਚ ਰਹਿਣ ਵਾਲੇ ਇੱਕ ਪ੍ਰਸਿੱਧ ਮੁਸਲਮਾਨ ਸੰਤ ਪੀਰ ਬੁੱਧੂ ਸ਼ਾਹ ਨੇ ਗੁਰੂ ਜੀ ਨੂੰ ਬੁਲਾਇਆ ਸੀ। ਦੋਵਾਂ ਦੀ ਗੱਲਬਾਤ ਹੋਈ, ਜਿਸ ਤੋਂ ਬਾਅਦ ਮੁਸਲਿਮ ਸੰਤ ਦਸਵੇਂ ਗੁਰੂ ਦਾ ਸ਼ਰਧਾਲੂ ਬਣ ਗਿਆ। ਪੁਨਰ ਨਿਰਮਾਣ। ਇਸ ਇਮਾਰਤ ਦਾ ਪੁਨਰ ਨਿਰਮਾਣ ਅਠਾਰਾਂ ਸੌ ਤੇਈ ਵਿੱਚ ਬਾਬਾ ਕਪੂਰ ਸਿੰਘ ਦੁਆਰਾ ਸਰਦਾਰ ਸਾਹਿਬ ਸਿੰਘ ਸੰਧਾਵਾਲੀਆ ਦੁਆਰਾ ਪ੍ਰਦਾਨ ਕੀਤੇ ਗਏ ਫੰਡਾਂ ਨਾਲ ਕੀਤਾ ਗਿਆ ਸੀ। ਇਸ ਸਥਾਨ ਅਤੇ ਇਸ ਨਾਲ ਜੁੜੀ ਲਗਭਗ ਇੱਕ ਸੌ ਵੀਹ ਏਕੜ ਜ਼ਮੀਨ 'ਤੇ ਵਿਰਾਸਤੀ ਮਹੰਤਾਂ ਦੇ ਕੰਟਰੋਲ ਜਾਰੀ ਰਿਹਾ, ਜਦੋਂ ਤੱਕ ਉੱਨੀ ਸੌ ਚੌਂਹਠ ਵਿੱਚ ਨਿਹੰਗਾਂ ਦੇ ਇੱਕ ਜਥੇ ਦੇ ਜ਼ਬਰਦਸਤੀ ਇਸ 'ਤੇ ਕਬਜ਼ਾ ਨਹੀਂ ਕਰ ਲਿਆ ਗਿਆ।
ਇਸ ਤੋਂ ਬਾਅਦ ਹਿਮਾਚਲ ਪ੍ਰਦੇਸ਼ ਪੁਲਿਸ ਦੁਆਰਾ ਇੱਕ ਛਾਪਾ ਮਾਰਿਆ ਗਿਆ, ਜਿਸ ਵਿੱਚ ਗਿਆਰਾਂ ਨਿਹੰਗਾਂ ਨੂੰ ਮਾਰ ਦਿੱਤਾ ਗਿਆ। ਲੰਬੀ ਪੁੱਛਗਿੱਛ ਅਤੇ ਅਦਾਲਤੀ ਕਾਰਵਾਈ ਤੋਂ ਬਾਅਦ ਗੁਰਦੁਆਰੇ ਦਾ ਪ੍ਰਬੰਧ ਇੱਕ ਗਿਆਰਾਂ ਮੈਂਬਰੀ ਕਮੇਟੀ ਨੂੰ ਸੌਂਪਿਆ ਗਿਆ ਸੀ, ਜਿਸ ਦਾ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੀ। ਇਸ ਦੌਰਾਨ ਇੱਕ ਨਵੇਂ ਕਾਨੂੰਨ ਦੇ ਤਹਿਤ ਹਿਮਾਚਲ ਪ੍ਰਦੇਸ਼ ਸਰਕਾਰ ਨੇ Big Landed State Abolition Act ਦੇ ਤਹਿਤ ਗੁਰਦੁਆਰਾ ਸ਼੍ਰੀ ਪਾਉਂਟਾ ਸਾਹਿਬ ਨਾਲ ਪਹਿਲਾਂ ਅਟੈਚ ਕੀਤੀ ਜ਼ਿਆਦਾਤਰ ਜ਼ਮੀਨ ਆਪਣੇ ਕੁਝ ਸਾਬਕਾ ਕਿਰਾਏਦਾਰਾਂ ਨੂੰ ਪੱਕੇ ਤੌਰ ਤੇ ਅਲਾਟ ਕਰ ਦਿੱਤੀ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।